ਕਿਛਲੇ ਦਿਨੀ ਇੱਕ ਐਸੀ ਨੌਜਵਾਨ ਵੱਲੋਂ ਕਰਵਾਏ ਗਏ ਪ੍ਰੇਮ ਵਿਆਹ ਤੋਂ ਬਾਅਦ ਉਸ ਦੀ ਮਜ਼ਦੂਰ ਮਾਂ ਨੂੰ ਲੜਕੀ ਵਾਲਿਆਂ ਵੱਲੋਂ ਨਿਰਵਸਤਰ ਕਰਕੇ ਜੋ ਬਦਸਲੂਕੀ ਕੀਤੀ ਗਈ ਉਸ ਖਿਲਾਫ ਅਤੇ ਪੀੜਤ ਮਹਿਲਾ ਦੇ ਹੱਕ ਵਿੱਚ ਬਲਟੋਹਾ ਵਿਖੇ ਵਕਵਕ ਸਮਾਜ ਸੇਵੀ ਸੰਗਠਨਾ ਵੱਲੋਂ ਮਾਰਚ ਕੱਢਦੇ ਹੋਏ ਤਰਨਾ ਦਿੱਤਾ ਗਿਆ ਇਸ ਮੌਕੇ ਵਕਵਕ ਆਗੂਆਂ ਨੇ ਜਿੱਥੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਉਤੋਂ ਹੀ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਜੀਨੇ ਕੋਈ ਕੇ ਸੀ ਉਹ ਗੰਦੇ ਸੀ ਨਹੀਂ ਬੀਬੀ ਦਾ ਵੀ ਕਸੂਰਾ ਤੇ ਜਦੋਂ ਮੈਂ ਇਹਨਾਂ ਨੂੰ ਮੈਂ ਦੱਸਿਆ ਆਂਦੇ ਜੋ ਪਰਚਾ ਉਠਾਣਿਆ ਹੀ ਕਰ ਲਾਂਗੇ ਪਰਚਾ ਤੇਲ ਕਿਉਂ ਨਹੀਂ ਦਾਇਰ ਬੇਰੇਨਾਂ ਨੂੰ ਧਾਰਾ ਵੀ ਆਪ ਦੱਸਣੀਆਂ ਪਈਆਂ ਕਿ ਤੌਰ ਤੇ ਜਦੋਂ ਲਗਨ ਹੁੰਦੀ ਆ ਤਾਂ ਉਹਦੇ ਧਾਰਾ ਕੀ ਲੱਗਦੀਆਂ ਏ ਉਹਦੇ ਤੇ ਜਦੋਂ ਨੂੰ ਬੇਸਤ ਕੋਈ ਤਰਾਇਆ ਆਦਮੀ ਹੱਥ ਲੋਂਦਾ ਤਾਂ ਧਾਰਾ ਕਿਹੜੀ ਹੁੰਦੀ ਆ ਉਹਦੇ ਸਰੀਰ ਨੂੰ ਛੂੰਹਦੇ ਤਾਂ ਆ ਕੇ ਕਿਹੜੀਆਂ ਧਾਰਾ ਕਿਹੜੇ ਕੱਪੜੇ ਪਾਣ ਤੇ ਧਾਰਾ ਕਿਹੜੀਆਂ ਗਾੜੀ ਤੋਲਸ ਦਿਆ ਧਾਰਾ ਕਿਹੜੀਆਂ ਕਿੰਤਾਰ ਆਇਆ ਮਾ ਥਾਣੇ ਵਾਲਾ ਨੂੰ ਗਨੌਣੀਆਂ ਪਈਆਂ ਹਾਲੀ 10 ਦਿਨ ਨਹੀਂ ਸੀ ਹੋਏ ਪਰ ਉਸ ਤੋਂ ਬਾਅਦ ਬੀਬੀ ਜਦੋਂ ਮੈਂ ਤੇ ਨਾਲ ਦੀ ਧਮਕਾਨ ਵਾਲੀ ਗੱਲ ਕੀਤੀ ਆ ਕੇ ਮਿਲੀ ਫੇਰੇ ਨੇ ਉਹਨਾਂ ਤੇ ਜੋਰ ਪਾਇਆ ਤੇ ਮਜਬੂਰ ਕੀਤਾ ਰਾਜੀ ਨਵਾ ਕਰ ਲਈ ਤੇ ਜੇ ਇਹ ਬਈ ਫੜ ਕੇ ਹੋਵੇ ਗੁੰਡੇ ਛੁੱਟ ਗਏ ਚਾਹੀਦਾ ਥਾਣੇ ਦੇ ਵਿੱਚ ਕਿਉਂਕਿ ਜਾਂਦੀਆਂ ਜਿੰਨਕੌਰ ਦਾ ਸਰੀਰ ਜਿਹੜਾ ਨੰਗਨ ਹੋ ਜਾਣਾ ਪੂਰੀ ਸਮਾਜ ਦੀ ਔਰਤ ਨੰਗਨ ਹੋ ਜਾਣਾ ਹੈ ਅਸੀਂ ਇਹਨੂੰ ਦੱਸ ਦਈਏ ਕਿ ਅੱਜ ਜਹੀਆ ਉਹ ਲੋ ਲੱਗ ਰਹੇ ਆ ਕੋਈ ਅਸੀਂ ਦੇ ਉੱਥੇ ਇੱਕ ਉਹ ਜਹਾ ਸਭ ਤੋਂ ਪਹਿਲੀ ਵਾਰ ਬੀਬੀ ਮਤਨ ਨੂੰ ਦੱਸ ਜਾਣਾ ਦੁਨੀਆ ਕਿ ਪਿੱਖੀ ਮਤ ਥਾਣੇ ਦੇ ਲੱਗੇ ਔਰਤ ਨੰਗਨ ਕਰਕੇ ਖੜੀ ਕੀਤੀ ਸੀ ਅੱਜ ਉਹ ਵੀਰ ਅਸੀਂ ਤੇ 56 ਸਾਲ ਦੀ ਉਮਰ ਵਿੱਚ ਆ ਵੀਰ ਕੇ ਪਰਸੂਹੀ ਖੜਾਵਾ ਤੁਹਾਡੇ ਨਾਸਿਗੇ ਜਨਰਥਾਣੇ ਦਾ ਸ਼ਰਮੇ ਦੀ ਵੰਦੀ ਲਵਾਈ ਸੀ ਕਿ ਤੇਰੀ ਯੁੱਧ ਜਮੀ ਪਈ ਤੇ ਹੋਰ ਨੂੰ ਲਗਨ ਕਰਕੇ ਥਾਣੇ ਕੇ ਖੜਿਆ ਕੰਮ ਸੀ ਤੇ ਇਹ ਆ ਇਥੇ ਇੱਕ ਮੁੰਡੇ ਬਿੰਦੇ ਉਠਿਏ ਤੇ ਇਹ ਹਰ ਕੰਮ ਗਲਤ ਕਰ ਜਾਣ ਤੇ ਥਾਣੇਦਾਰ ਚੁੱਪ ਹੋਵੇ ਉਸ ਤੋਂ ਬਾਅਦ ਤੇ ਦੇ ਭਾਰੇ ਸਭ ਕੁਝ ਪਾਉਣ ਉਹਦੇ ਭਰਾ ਵਰਤਾਰਾ ਕਿਉਂ ਵਰਤਦਾ ਹੈ ਸਾਡੇ ਸਮਾਜ ਨੂੰ ਸਰਕਾਰਾਂ ਸਮਾਜ ਦੀਆਂ ਗਲਤ ਨੀਤੀਆਂ ਪ੍ਰੋਵਾਈਡ ਕਰ ਰਹੀਆਂ ਨੇ ਜਿਸ ਦੇਸ਼ ਦਾ ਮੋਦੀ ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਦੇਸ਼ ਦੀਆਂ ਸਟੇਟਾਂ ਦੇ ਮੁੱਖ ਮੰਤਰੀ ਜੇ ਮਨੀਪੁਰ ਦੀ ਕਠੜਾ ਦੇਖ ਲੋ ਕਿਹਾਂ ਦੀ ਵਾਪਰੇਗੀ ਔਰ ਨਵੇਂ-ਨਵੇਂ ਨੇਤ ਜੁਮਲੇ ਕਰਦੇ ਆ ਤੇ ਦੁਕਾਨ ਦੇ ਸਾਹਮਣੇ ਮੋਦੀ ਨੇ ਮਰਤਾ ਲੈਣ ਆਉਣਾ ਤੇ ਜੰਗੂਲਾ ਕਰਿਆ ਗਿਆ ਏ ਕਿ ਔਰਤ ਨੂੰ ਮੈਂ ਬੱਚੇ ਨੂੰ ਤੇ ਔਰਤ ਨੂੰ ਜਿਹੜਾ ਮੈਂ ਇੱਕ ਸ਼ਕਤੀ ਦੀ ਤਰ੍ਹਾਂ ਮੰਨਦਾ ਹਾਂ ਮੈਂ ਉਹਦੀ ਸ਼ਕਤੀ ਦੀ ਤਰ੍ਹਾਂ ਪੂਜਾ ਕਰਦਾ ਹਾਂ ਤੇ ਉਸ ਮੋਦੀ ਜਿਹੜਾ ਸ਼ਕਤੀ ਦੀ ਤਰ੍ਹਾਂ ਪੂਜਾ ਕਰਦਾ ਏ ਉਹਨੇ ਰਾਜ ਦੇ ਵਿੱਚ ਮਨੀਪੁਰ ਦੀ ਕਹਾਣੀ ਆਪਣੀ ਤਹੀ ਦੇਖੋ ਕਹੇਗੀਆ ਕਟੂਆ ਕਾਡ ਨੂੰ ਯਸੀ ਪੁੱਲੇ ਅੱਜ ਦਾ ਜਿਹੜਾ ਮਾਰਚ ਮਿਲੋਏ ਦੇ ਅੰਦਰ ਅਸੀਂ ਗਲੀਆਂ ਚ ਮਾਰਚ ਕਰਕੇ ਆਏ ਆ ਮਾਰਚ ਜਨਤਕ ਜਿੱਥੇ ਬੰਦੀਆਂ ਦੇ ਪਲੇਟਫਾਰਮ ਤੋਂ ਆ ਕਿਉਂਕਿ ਪਿਛਲੇ ਦਿਨੀ ਇੱਕ ਅਨਮਨੂਖੀ ਘਟਨਾ ਵਾਪਰੀ ਜਿਹੜਾ ਬੜਾ ਇੱਕ ਸ਼ਿਕਾਰ ਹੋਈ ਆ ਔਰਤ ਕੁਲਵਿੰਦਰ ਕੌਰ ਉਲਟੋਆ ਆ ਉਹਦੇ ਲੜਕੇ ਨੇ ਤੇ ਇੱਕ ਲੜਕੀ ਨੇ ਕੋਰਟ ਚ ਮੈਰਿਜ ਕਰਵਾ ਲਈ ਬੜੇ ਸਹਿਮਤੀ ਨਾਲ ਮੈਰਿਜ ਕਰਵਾਈ ਆ ਪਰ ਲੜਕੀ ਪਰਿਵਾਰ ਨੇ ਲੜਕੇ ਦੇ ਮਾਂ ਨੂੰ ਨੰਗਿਆਂ ਕਰਕੇ ਅਲਸ ਨੰਗਿਆਂ ਕਰਕੇ ਉਲਟੋਆ ਦੀਆਂ ਗਲੀਆਂ ਚ ਕਮਾਇਆ ਇਹ ਆ ਨਾ ਮਨੁੱਖੀ ਤਸ਼ੱਦਦ ਆ ਤੇ ਅੱਜ ਦਾ ਜਿਹੜਾ ਮਾਰਚ ਹੈ ਜੰਤਕ ਜਥੇਬੰਦੀਆਂ ਦੇ ਪਲੇਟਫਾਰਮ ਤੋਂ ਅਸੀਂ ਉਹ ਜਿਹੜੀ ਗੁੰਡਾਗਰਦੀ ਹੋਈ ਆ ਉਹ ਦੀ ਨਿੰਦਾ ਕਰਦੇ ਆ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਨੂੰ ਫਾਇਰ ਲਾਇਆ ਜਾਵੇ ਜੇ ਤੁਸਦੀ ਸੰਗ ਵੱਲੇ ਪ੍ਰਸ਼ਾਸਨ ਨੇ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ ਜੰਤਕ ਜਥੇਬੰਦੀਆਂ ਵੱਡਾ ਇਕੱਠ ਕਰਕੇ ਐਸਐਚਓ ਬਲਟੋਏ ਦੇ ਦਫ਼ਤਰ ਦੇ ਮੋਰੇ ਅਨਮਿੱਥੇ ਸਮੇਂ ਦੀ ਤਰਨਾ ਲਾਉਣ ਦੀਆਂ ਤੇ ਇਨਸਾਫ ਤੱਕ ਲੜਨ ਦੀ Uh -huh. Shamla Chandar Building Maintenance Handyman Under Check Trade Platform is now available on your local London area. He has more than five years' experience in the same line. He used to work with reputed companies, agencies, as well local builders with brothers. He is professional by plumbing, electrician, Masonry work, carpentry. For more information, please contact him at www.checktrade.com. ID number 921760. Shamra Chandir center call him on this number 0748841161. ਔਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ